Mukerian ਦੇ ਵਾਰਡ ਨੰਬਰ 13 ਵਿਖੇ ਮਾਹੌਲ ਉਸ ਵਕਤ ਗਮਗੀਨ ਹੋ ਗਿਆ, ਜਦੋਂ ਤਿਰੰਗੇ ਵਿੱਚ ਲਿਪਟਿਆ DSC ਦੇ ਜਵਾਨ ਹਵਲਦਾਰ ਰਤਨ ਸਿੰਘ ਦਾ ਮ੍ਰਿਤਕ ਸਰੀਰ ਘਰ ਪੁੱਜਾ। ਮ੍ਰਿਤਕ ਸਰੀਰ ਨੂੰ DSC centre ਕੰਨੂਰ ਤੋਂ ਘਰ ਲੈ ਕੇ ਆਏ ਸੂਬੇਦਾਰ ਹਰਨੇਕ ਸਿੰਘ ਅਤੇ ਮ੍ਰਿਤਕ ਰਤਨ ਸਿੰਘ ਦੇ ਬੇਟੇ ਸੁਖਜੀਤ ਸਿੰਘ ਹੋਰਾਂ ਵੱਲੋਂ ਸਾਂਝੀ ਕੀਤੀ ਜਾਣਕਾਰੀ ਅਨੁਸਾਰ ਭਾਰਤੀ ਫੌਜ ਵਿੱਚ ਨੌਕਰੀ ਕਰਨ ਤੋਂ ਬਾਅਦ ਹਵਲਦਾਰ ਰਤਨ ਸਿੰਘ DSC ਵਿੱਚ ਚਲੇ ਗਏ ਅਤੇ ਆਪਣੀ ਲਾਸਟ ਪੋਸਟਿੰਗ ਪਠਾਨਕੋਟ ਵਿਖੇ ਤਾਇਨਾਤ ਸਨ ਅਤੇ ਜਨਵਰੀ 31 ਨੂੰ ਸੇਵਾ ਮੁਕਤ ਹੋਣ ਵਾਲੇ ਸਨ, ਜਿਸ ਕਾਰਨ ਪੈਨਸ਼ਨ ਡਰਿੱਲ ਲਈ DSC ਦੇ ਸੈਂਟਰ ਕੰਨੂਰ, ਕੇਰਲਾ ਵਿਖੇ ਗਏ ਸਨ। ਉਹਨਾਂ ਦੱਸਿਆ ਕਿ ਬੀਤੀ 21 ਤਰੀਕ ਨੂੰ ਹਾਰਟ ਅਟੈਕ ਆਉਣ ਦੇ ਨਾਲ ਉਹਨਾਂ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਸਟੇਸ਼ਨ ਹੈੱਡਕੁਆਰਟਰ ਪਠਾਨਕੋਟ ਤੋਂ ਆਈ ਸੈਨਿਕ ਟੁਕੜੀ ਵੱਲੋਂ ਹਵਲਦਾਰ ਰਤਨ ਸਿੰਘ ਨੂੰ ਸਲਾਮੀ ਦਿੱਤੀ ਗਈ ਅਤੇ ਸਾਥੀ ਜਵਾਨਾਂ ਅਤੇ ਅਫਸਰ ਸਾਹਿਬਾਨਾਂ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਹਵਲਦਾਰ ਰਤਨ ਸਿੰਘ ਹੋਰਾਂ ਨੂੰ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਅਤੇ ਇਲਾਕਾ ਵਾਸੀਆਂ ਵੱਲੋਂ ਭਿੱਜੀਆਂ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਗਈ। ਇਸ ਮੌਕੇ ਵਿਦੇਸ਼ ਵਿੱਚ ਰਹਿੰਦੇ ਸੁਖਜੀਤ ਸਿੰਘ ਨੇ ਉਦਾਸ ਮਨ ਦੇ ਨਾਲ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਆਪਣੇ ਪਿਤਾ ਨੂੰ ਨਹੀਂ ਮਿਲ ਪਾਏ ਸਨ, ਪਰ ਰਿਟਾਇਰਮੈਂਟ ਤੋਂ ਬਾਅਦ ਜਲਦ ਮਿਲਣ ਵਾਲੇ ਸਨ ਕਿ ਅਚਾਨਕ ਇਹ ਮਾੜੀ ਖਬਰ ਆ ਗਈ, ਜਿਸ ਤੇ ਪਰਿਵਾਰ ਨੂੰ ਅਜੇ ਵੀ ਯਕੀਨ ਨਹੀਂ ਹੋ ਰਿਹਾ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
Guard! One job, sir!
ਜੀ, ਮੈਂ ਸੂਬੇਦਾਰ ਹਰਨੇਕ ਸਿੰਘ, DSC centre ਕੰਨੂਰ ਤੋਂ ਆਇਆ ਜੀ, ਤੇ ਮੈਂ ਹੌਲਦਾਰ ਰਤਨ ਸਿੰਘ ਦੀ ਜਿਹੜੀ ਮ੍ਰਿਤਕ ਸਰੀਰ ਹੈ, ਉਹ ਬਾਈ ਏਅਰ ਕੰਨੂਰ ਤੋਂ ਬੰਬੇ, ਬੰਬੇ ਤੋਂ ਦਿੱਲੀ ਤੇ ਦਿੱਲੀ ਤੋਂ ਬਾਈ ਰੋਡ ਲੈ ਕੇ ਆਏ ਇੱਥੋਂ ਤੱਕ। ਤੇ ਇਹਨਾਂ ਦੀ ਮੌਤ ਦਾ ਕਾਰਨ ਹੈ ਹਾਰਟ ਅਟੈਕ। ਤੇ 21 ਤਰੀਕ ਨੂੰ ਤਕਰੀਬਨ 9, 9:30 ਵਜੇ ਦੇ ਕਰੀਬ ਇਹਨਾਂ ਨੂੰ ਪਹਿਲਾਂ ਹਾਰਟ ਅਟੈਕ ਆਇਆ। ਉਸੇ ਵੇਲੇ ਅਸੀਂ ਇਹਨਾਂ ਨੂੰ MI room ਲੈ ਗਏ ਤੇ MI room ਤੋਂ ਬਾਅਦ ਦੇ ਵਿੱਚ ਮਿਲਟਰੀ ਹਸਪੀਟਲ ਲਿਜਾਇਆ ਗਿਆ ਤੇ ਮਿਲਟਰੀ ਹਸਪੀਟਲ ਤੋਂ ਬਾਅਦ ਤੁਰੰਤ ਇਹਨਾਂ ਨੂੰ ਇਹ ਸਪੈਸ਼ਲਿਸਟ ਕਾਰਡੀਓ ਡਾਕਟਰ ਕੋਲੇ ਲੈ ਕੇ ਗਏ ਤੇ ਸ਼ਾਮ ਨੂੰ 1655 ਤੇ ਇਹਨਾਂ ਦੀ ਡੈਥ ਹੋ ਗਈ ਸਰ।
ਇਹ ਸਰ ਤਾਇਨਾਤ ਕਿੱਥੇ ਸਨ ਡਿਊਟੀ ਤੇ?
ਇਹ ਤੈਨਾਤ ਸੀਗੇ ਪਠਾਨਕੋਟ ਇਹ, ਤੇ ਹੁਣ ਇਹ ਪੈਨਸ਼ਨ ਵਾਸਤੇ, ਜਿਹੜੀ ਪੈਨਸ਼ਨ ਦੀ ਡਰਿੱਲ ਹੈ, ਉਸ ਡਰਿੱਲ ਵਾਸਤੇ ਸੈਂਟਰ ਵਿੱਚ ਗਏ ਹੋਏ ਸੀ ਇਹ।
ਕਦੋਂ ਰਿਟਾਇਰ ਹੋਣ ਵਾਲੇ ਸੀ?
ਇਹ ਇਸ 31 ਜਨਵਰੀ ਨੂੰ ਰਿਟਾਇਰ ਹੋਣ ਵਾਲੇ ਸੀ। ਇਹ ਜਿਹੜੀ ਹੈ ਇੱਥੋਂ ਸਟੇਸ਼ਨ ਹੈੱਡਕੁਆਟਰ ਤੋਂ ਸਲਾਮੀ ਟੁਕੜੀ ਆਈ ਹੈ ਜੀ ਪਠਾਨਕੋਟ। ਹਾਂਜੀ ਸਰ।
ਮੇਰਾ ਨਾਮ ਸੁਖਜੀਤ ਸਿੰਘ, ਮੇਰੇ ਫਾਦਰ ਦਾ ਨਾਮ ਰਤਨ ਸਿੰਘ ਜੀ। ਉਹ ਪਹਿਲਾਂ ਆਰਮੀ 'ਚ ਸੀਗੇ, ਆਰਮੀ ਤੋਂ ਕਾਫੀ ਟਾਈਮ ਪਹਿਲਾਂ ਰਿਟਾਇਰ ਹੋ ਗਏ ਸੀ, ਪਰ ਫਿਰ ਉਹਨਾਂ ਨੂੰ ਇੱਕ ਵਾਰੀ ਫਿਰ ਓਪਰਚੁਨਿਟੀ ਮਿਲੀ ਕਿ ਉਹ ਡੀਐਸਸੀ 'ਚ ਗਏ ਤੇ ਉੱਥੇ ਉਹਨਾਂ ਨੇ ਕਾਫੀ ਦੇਰ ਜੌਬ ਕੀਤੀ। ਉਹਨਾਂ ਦੇ ਲਾਸਟ ਪੋਸਟਿੰਗ ਉਹਨਾਂ ਦੀ ਉੱਥੇ ਪਠਾਨਕੋਟ ਸੀਗੀ, ਪਰ ਹੁਣ ਪੈਨਸ਼ਨ ਦਾ ਟਾਈਮ ਆਇਆ ਸੀ ਤੇ ਘਰ ਵਾਪਸੀ ਸੀਗੀ ਉਹਨਾਂ ਦੀ, ਪਰ ਰਿਟਾਇਰਮੈਂਟ ਲਈ ਲਾਸਟ ਸਪਲੀ ਕਨੂਰ ਗਏ ਸੀ, ਬਟ ਉੱਥੇ ਉਹਨਾਂ ਦਾ ਹੈਪਨ ਹੋ ਗਿਆ ਉਹਨਾਂ ਨੂੰ ਥੋੜਾ ਤੇ ਉਹਨਾਂ ਦੀ ਡੈਥ ਹੋ ਗਈ। ਮੈਨੂੰ ਕਾਲ ਆਇਆ ਸੀ, ਮੈਂ ਵੀ ਆਊਟ ਆਫ ਕੰਟਰੀ ਸੀਗਾ ਤੇ ਇਸ ਕਰਕੇ ਮੈਨੂੰ ਫੋਨ ਆਇਆ ਤੇ ਮੈਂ ਤੇ ਪਹਿਲਾਂ ਯਕੀਨ ਹੀ ਨਹੀਂ ਹੋਇਆ ਵੀ ਇੱਦਾਂ ਹੋ ਗਿਆ, ਕਿਉਂਕਿ 5 ਘੰਟੇ ਪਹਿਲਾਂ ਮੇਰੀ ਗੱਲ ਹੋਈ ਸੀ ਉਹਨਾਂ ਨਾਲ ਤੇ ਬੜੇ ਚੰਗੇ ਸੀਗੇ। ਫੋਨ ਆਇਆ, ਕਿੱਦਾਂ ਹਾਲ ਚਾਲ, ਠੀਕ ਠਾਕ ਹੋ? ਪਰ ਉਸ ਤੋਂ ਬਾਅਦ 5 ਕੁ ਘੰਟੇ ਬਾਅਦ ਮੈਨੂੰ ਫੋਨ ਆਇਆ, ਮੈਨੂੰ ਯਕੀਨ ਜਿਹੀ ਨਹੀਂ ਹੋਇਆ ਵੀ ਇੱਦਾਂ ਹੋ ਗਿਆ। ਕਹਿੰਦੇ ਕ੍ਰਿਟੀਕਲ ਹੈ। ਬਾਅਦ ਚੋਂ ਹਸਪੀਟਲ ਉਹਨਾਂ ਨੂੰ ਲੈ ਕੇ ਗਏ, ਜਦੋਂ ਹਸਪੀਟਲ ਤੋਂ ਬਾਅਦ ਚੋਂ ਮੈਂ ਸੋਚਿਆ ਵੀ ਕ੍ਰਿਕਟ ਕਹਿੰਦੇ ਸੀ ਵੀ ਸੀਰੀਅਸ ਹੈ, ਆਈਸੀਯੂ 'ਚ ਹੈ, ਪਰ ਬਾਅਦ ਚੋਂ ਇੱਕਦਮ ਖਬਰ ਆ ਗਈ ਕਿ ਉਹ ਡੈਥ ਹੋ ਗਈ ਉਹਨਾਂ ਦੀ। ਤੇ ਬੜਾ ਦੁੱਖ ਲੱਗਾ ਇਸ ਚੀਜ਼ ਦਾ। ਪੈਨਸ਼ਨ ਆਉਣ ਤੋਂ ਬਾਅਦ ਕਹਿੰਦੇ ਸੀ ਕਿ ਆ ਜਾ, ਘਰੇ ਆ ਜਾ। ਬਹੁਤ ਟਾਈਮ ਹੋ ਗਿਆ ਸੀ ਸਾਨੂੰ ਮਿਲੇ ਨੂੰ, ਥੋੜਾ ਜ਼ਿਆਦਾ ਟਾਈਮ ਹੋ ਗਿਆ ਸੀ, ਇਸ ਕਰਕੇ ਥੋੜਾ ਜ਼ਿਆਦਾ ਹੀ ਸੀ ਉਹਨਾਂ ਨੂੰ ਵੀ ਵੇਟ ਕਰੀ ਸੀ ਉਹਨਾਂ ਨੇ, ਬਹੁਤ ਜ਼ਿਆਦਾ ਵੇਟ ਕਰੀ ਸੀ। ਤੇ ਕਹਿੰਦੇ ਸੀ ਹੁਣ ਮੈਂ ਆਉਣ ਹੀ ਵਾਲਾ ਸੀ, ਬਟ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਇਹ ਹੈਪਨ ਹੋ ਗਿਆ।
ਪਰਿਵਾਰ ਦੇ ਵਿੱਚ ਕੌਣ ਕੌਣ ਨੇ ਜੀ?
ਪਰਿਵਾਰ ਦੇ ਵਿੱਚ ਮੇਰੇ ਮਾਤਾ ਅਮਰਜੀਤ ਕੌਰ ਤੇ ਡੈਡੀ ਰਤਨ ਸਿੰਘ ਤੇ ਮੈਂ ਇਕੱਲਾ ਹੀ ਉਹਨਾਂ ਦਾ ਬੇਟਾ ਸੁਖਜੀਤ ਸਿੰਘ ਬਸ।
ਬਾਕੀ ਮੇਰੇ ਤਾਏ
ਬਾਕੀ ਤਾਇਆ ਜੀ ਆ, ਉਹ ਉਹ ਕਲਕੱਤੇ ਰਹਿੰਦੇ ਆ।
ਕਲਕੱਤਾ।
ਚਾਚੀ ਚਾਚਾ, ਉਹਨਾਂ ਦਾ ਇੱਕ ਬੇਟਾ, ਉਹ ਇੱਥੇ ਰਹਿੰਦੇ ਲਾਗੇ।